ਗੜਸ਼ਿੰਕਰ ਦੇ ਕੰਢੀ ਇਲਾਕੇ ਚ ਪੈਂਦੇ ਸ਼ਿਵਾਲਿਕ ਦੇ ਜੰਗਲਾਂ ਚ ਜੰਗਲੀ ਜਾਨਵਰਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਚ ਰੋਜ਼ਾਨਾ ਇਜ਼ਾਫਾ ਹੁੰਦਾ ਜਾ ਰਿਹਾ ਹੈ ਪਰੰਤੂ ਇਸ ਸਬੰਧੀ ਪੁਲਿਸ ਪ੍ਰਸ਼ਾਸਨ ਅਤੇ வன ਵਿਭਾਗ ਬੇਖਬਰ ਹੋ ਕੇ ਬੈਠਾ ਹੈ ਪਿੰਡ ਹਾਜੀਪੁਰ ਤੇ ਰਾਮਪੁਰ ਬਿਲੜੋਂ ਦੇ ਰਕਮ ਵਿੱਚ ਲੰਗੀ ਰਾਤ ਸ਼ਿਕਾਰੀਆਂ ਨੇ ਸਾਂਭਰ ਅਤੇ ਹਿਰਨ ਦਾ ਸ਼ਿਕਾਰ ਕੀਤਾ ਤੇ ਫਰਾਰ ਹੋ ਗਏ ਇਸ ਦੌਰਾਨ ਸ਼ਿਕਾਰੀਆਂ ਵੱਲੋਂ ਜ਼ਖਮੀ ਕੀਤਾ ਇੱਕ ਸਾਂਭਰ ਪਿੰਡ ਹਾਜੀਪੁਰ ਦੇ ਬਾਹਰਵਾਰਿਕ ਧਾਰਮਿਕ ਸਥਾਨ ਨਸਤੀਕਾ ਗਿਆ ਜਿੱਥੇ ਆ ਕੇ ਉਸ ਵੱਲੋਂ ਦਮ ਤੋੜ ਦਿੱਤਾ ਗਿਆ ਜਿਸ ਦਾ ਪਤਾ ਪਿੰਡ ਵਾਸੀਆਂ ਨੂੰ ਸਵੇਰ ਸਮੇਂ ਲੱਗਿਆ ਦੱਸਣਯੋਗ ਹੈ ਕਿ ਉਕਤ ਜ਼ਖਮੀ ਸੰਪਰਦ ਦਾ ਪਿੱਛਾ ਕਰਦੇ ਹਾਂ ਸ਼ਿਕਾਰੀਆਂ ਦਾ ਕੁੱਤਾ ਧਾਰਮਿਕ ਸਥਾਨ ਨਸਤੀਕਾ ਗਿਆ ਜਿਸ ਨੂੰ ਕਿ ਪਿੰਡ ਵਾਸੀਆਂ ਵੱਲੋਂ ਫੜ ਕੇ ਕਾਬੂ ਕਰ ਲਿਆ ਗਿਆ ਇਸ ਮੌਕੇ ਪਿੰਡ ਵਾਸੀਆਂ ਨੇ ਜੰਗਲਾਤ ਵਿਭਾਗ ਵੱਲੋਂ ਸ਼ਿਕਾਰਤਿਆਂ ਵੱਧਦੀਆਂ ਘਟਨਾਵਾਂ ਖਿਲਾਫ ਕੋਈ ਕਾਰਵਾਈ ਨਾ ਕਰਨ ਦਾ ਵੀ ਰੋਸ ਜ਼ਾਹਰ ਕੀਤਾ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਕਈ ਵਾਰ ਇਸ ਇਲਾਕੇ 'ਚ ਹੁੰਦੇ ਸ਼ਿਕਾਰ ਸਬੰਧੀ ਜੰਗਲਾਤ ਵਿਭਾਗ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸੂਚਿਤ ਕੀਤਾ ਗਿਆ ਪਰੰਤੂ ਅਜ ਤੱਕ ਕਦੇ ਵੀ ਅਧਿਕਾਰੀਆਂ ਵੱਲੋਂ ਮੌਕੇ ਤੇ ਆ ਕੇ ਨਹੀਂ ਵੇਖਿਆ ਗਿਆ ਤੇ ਨਾ ਹੀ ਉਹਨਾਂ ਵੱਲੋਂ ਪਿੰਡ ਵਾਸੀਆਂ ਦੇ ਨਾਲ ਹੀ ਕੋਈ ਸੰਪਰਕ ਕੀਤਾ ਜਾਂਦਾ ਇਸ ਮੌਕੇ ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸ਼ਿਕਾਰਤਿਆਂ ਘਟਤਾਵਾਂ ਤੇ ਕਾਬੂ ਨਾ ਪਾਇਆ ਗਿਆ ਤਾਂ ਇਲਾਕਾ ਵਾਸੀਆਂ ਨੂੰ ਨਾਲ ਲੈ ਕੇ ਵਿਭਾਗ ਵਿਰੁੱਧ ਰੋਸ ਦਰਨਾ ਦਿੱਤਾ ਜਾਵੇਗਾ ਇਸ ਮੌਕੇ ਮੀਡੀਆ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਤੇ ਅਧਿਕਾਰੀਆਂ ਨੂੰ ਸੂਚਿਤ ਕਰਨ ਤੋਂ ਬਾਅਦ ਅਧਿਕਾਰੀ ਮੌਕੇ ਤੇ ਪਹੁੰਚੇ ਜਿਨ੍ਹਾਂ ਵੱਲੋਂ ਮ੍ਰਿਤਕ ਕੇ ਸਾmber ਨੂੰ ਕਬਜ਼ੇ ਚ ਲੈ ਕੇ ਅਗਲੀ ਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਗਰਸ਼ੰਕਰ ਤੋਂ ਹੁਸ਼ਾਰਪੁਰ ਦੇ ਉਸ ਦੇ ਨਾਲ ਸੰਜੀਪ ਕੁਮਾਰ ਦੀ ਰਿਪੋਰਟ ਕੁਮਾਰ ਸਰਪੰਚ ਪਿੰਡ ਹਾਜੀਪੁਰ ਜੀ ਸਾਡੇ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਰਿਹਾ ਦਿੱਲੀ ਦੇ ਦੂਜੇ ਚੌਥੇ ਨੂੰ ਕੋਈ ਨਾ ਕੋਈ ਜਾਨਵਰ ਮਰਦਾ ਇੱਥੇ ਜੀ ਬਹੁਤ ਬਾਰ ਮਹਿਕਮਾ ਵਾਲਿਆਂ ਨੂੰ ਫੋਨ ਕੀਤਾ ਜੀ ਰਾਤੀ ਵੀ 11 ਵਜੇ ਦੇ ਫੋਨ ਕਰਦੇ ਆ ਤਾਂ ਸਾਨੂੰ ਕਿਹਾ ਉੱਚ ਅਧਿਕਾਰੀ ਨੂੰ ਰੇਂਜਰ ਸਾਹਿਬ ਨੂੰ ਫੋਨ ਕਰੋ ਜੀ ਉਹਨਾਂ ਦਾ ਫੋਨ ਬੰਦ ਆ ਰਿਹਾ ਜੀ ਮੁੜ ਕੇ ਉਹਨਾਂ ਨੇ ਕੋਈ ਸਾਡੀ ਖਬਰ ਸਾਰ ਨਹੀਂ ਲਈ ਹੁਣ 12 ਘੰਟੇ ਹੋ ਚੁੱਕੇ ਬਹੁਤ ਦੁਖੀ ਹੋ ਚੁੱਕੇ ਹਾਂ ਅਸੀਂ ਤਾਂ ਹੁਣ ਤਾਂ ਬਸ ਇੱਕੋ ਹੱਲ ਹੈ ਵੀ ਨਾਲੇ ਦਫ਼ਤਰਾਂ ਜਾ ਕੇ ਧਰਨਾ ਲਾਈਏ ਵੱਧ ਤੋਂ ਵੱਧ ਲੋਕ ਇਕੱਠੇ ਕਰਕੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਬਸ ਹੁਣ ਤਾਂ ਇਹੀ ਆ ਅੱਜ ਸਾਨੂੰ ਬਹੁਤ ਮਜਬੂਰੀ ਦੇ ਨਾਲ ਇਸ ਧਾਰਮਿਕ ਸਥਾਨ ਪਰ ਪਿੰਡ ਹਾਜੀਪੁਰ ਪਲੱਸ ਲਹਿਰਾ ਦੇ ਜੰਗਲ ਦੇ ਵਿੱਚੋਂ ਜੋ ਵੀ ਸ਼ਿਕਾਰ ਖੇਡਿਆ ਜਾ ਰਿਹਾ ਇੱਕ ਤਰਫ ਸਰਕਾਰਾਂ ਬੋਲਦੀਆਂ ਕਿ ਸ਼ਿਕਾਰ ਕਰਨਾ ਮਨਾ ਹੈ ਪਰ ਦੂਸਰੀ ਤਰਫ ਸਰਕਾਰਾਂ ਸਰਕਾਰਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਲਿਫਟ ਦੇ ਰਹੀਆਂ ਆਪਾਂ ਸਰਕਾਰਾਂ ਨੂੰ ਕਹਾਂਗੇ ਕਿਉਂਕਿ ਸਰਕਾਰ ਹੀ ਮਾਈ ਬਾਪ ਹੈ ਤੇ ਹਰ ਚੀਜ਼ ਹਰ ਪੱਖseite ਸਰਕਾਰ ਹੀ ਕਹਿੰਦੀ ਹੈ ਅੱਜ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ ਨਾ ਹੀ ਅੱਜ ਤੱਕ ਕੋਈ ਗੱਡੀ ਇਹਨਾਂ ਦੀ ਆਈ ਹੈ ਗੜ ਸ਼ੰਕਰ ਦੇ ਵਿੱਚ ਗੱਡੀ ਉਹਨਾਂ ਦੇ ਫਰੈਸ ਡਿਪਾਰਟਮੈਂਟ ਐਨੀਮਲ ਡਿਪਾਰਟਮੈਂਟ ਜਿਹੜਾ ਹੈਗਾ ਇਹਨਾਂ ਦਾ ਜੰਗਲੀ ਜਾਨਵਰਾਂ ਦੀ ਸੇਵਾ ਕਰਨੇ ਵਾਲਾ ਹੈਗਾ ਉੱਥੇ ਘੁੰਮਦੇ ਰਹਿਣਗੇ ਪਰ ਇਹਨਾਂ ਨੇ ਹੁਣ ਤੱਕ ਅੱਜ ਅੱਜ ਦੇ ਸਮੇਂ ਦੇ لحاظ ਨਾਲ 11 ਵਜੇ ਤੋਂ ਅਸੀਂ ਫੋਨ ਕੀਤਾ ਇਹਨਾਂ ਨੂੰ ਇਹਨਾਂ ਨੇ ਇਹ ਕਹਤਾ ਵੀ ਸਾਡੇ ਉੱਚ ਅਧਿਕਾਰੀਆਂ ਨੂੰ ਫੋਨ ਕਰੋ ਉੱਚ ਅਧਿਕਾਰੀ ਦਾ ਕਿਸੇ ਦਾ ਫੋਨ ਨਹੀਂ ਲੱਗਿਆ ਬੜੀ ਅਸੀਂ ਤਾਂ ਇਹ ਚੀਜ਼ ਨੂੰ ਹੱਦ ਤੱਕ ਕਹਿਣਾ ਨਹੀਂ ਚਾਹੁੰਦੇ ਹੈ ਕਿ ਪਿੰਡ ਵਾਸੀਆਂ ਵੱਲ ਤੇ ਹੁਣ ਸਾਡੇਆਂ ਵੱਲ ਤੇ ਸਾਰਿਆਂ ਨੂੰ ਇਹਨਾਂ ਨੂੰ ਇੱਕ ਚੇਤਾਵਨੀ ਹੈ ਅਗਰ ਇਹਨਾਂ ਨੇ ਅੱਜ ਐਕਸ਼ਨ ਨਹੀਂ ਇਸ ਕਾਰਵਾਈ ਦੇ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਤਾਂ ਆਪਾਂ ਪੂਰ ਚੇਤਾਵਨੀ ਦੇਵਾਂਗੇ ਔਰ ਇਹਨਾਂ ਦੇ ਦਫ਼ਤਰ ਦੇ ਮੋਰੇ ਜਾ ਕੇ ਪਿੰਡ ਦੋਹਾਂ ਤਿੰਨਾਂ ਚਾਰੇ ਪਿੰਡਾਂ ਦੇ ਵੱਲ ਤੇ ਅਸੀਂ ਪ੍ਰੋਟੈਸਟ ਕਰਾਂਗੇ ਮੈਂ ਸਰਪੰਚ ਬੇੜੋ ਸਿੰਘ ਵੀ ਕਿ ਮੈਂ ਪਤਾ ਲੱਗਿਆ ਵੀ ਇੱਥੇ ਦਾ ਜਾਮਲ ਮਰੇ ਆ ਮੈਂ ਸਰਪੰਚ ਨੂੰ ਫੋਨ ਕੀਤਾ ਵੀ ਸਾਡੇ ਜਾਮਰ ਮਰੇ ਵੀ ਆਉ ਮੈਨੂੰ ਮੈਂ ਕਿਹਨੇ ਸੱਦੇ ਦੇ ਆ ਗਿਆ ਤੇ ਸਾਡੇ ਸ਼ਿਕਾਰੀਆਂ ਦੁਆਰੇ ਮਾਰਿਆ ਕੁੱਤਿਆਂ ਨੇ ਤੇ ਪਿੰਡ ਬੇੜੋਂ ਦੇ ਵੀ ਸ਼ਿਕਾਰ ਬਹੁਤ ਹੁੰਦਾ ਆ ਇੱਕ ਵਾਰੀ ਅਸੀਂ ਅੱਗੇ ਵੀ ਇਹਨਾਂ ਨੂੰ ਫੋਨ ਕੀਤਾ ਡੇਂਜਰ ਸਾਹਿਬ ਨੂੰ ਐਨੀਮਲ ਡਿਪਾਰਟਮੈਂਟ ਵਾਲੇ ਨੂੰ ਉਹਦਾ ਤਾਂ ਫੋਨ ਬੰਦੇ ਆਦਾ ਜੀ ਇਹ ਇਹਨਾਂ ਦਾ ਕਿਆ ਕਸੂਰਾ ਨੇ ਪਾਣੀ ਪੀਣ ਆਦੇ ਉਹਨਾਂ ਨੇ ਪਰ ਬਾ ਨੱਥੇ ਪਰ ਬਾ ਕਰਦੇ ਆ ਲੋਕ ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਆ ਜੀ ਬਸ ਧੰਨਵਾਦ ਮੇਰਾ ਨਾਮ ਅਮਨਦੀਪ ਘੋੜਾ ਤੇ ਮੈਂ ਵਨਗਾਰਾ ਇਹ ਬੀਟਿੰਗ ਚੱਲ ਜਮੇ ਤੁਹਾਨੂੰ ਇਹ ਸਵੇਰੇ ਕੁਲ ਚ ਮਾਰਨਿੰਗ ਹੀ ਮੈਸੇਜ ਆਇਆ ਸੀ ਕਾਲ ਆਈ ਸੀ ਇਥੇ ਦੀ ਸਰਪੰਚ ਸਾਹਿਬ ਦੀ ਪੰਚਾਇਤ ਮੈਂਬਰ ਦੀ ਕਿ ਹਾਜੀਪੁਰ ਦੇ ਇਥੇ ਏਰੀਏ ਦੇ ਵਿੱਚ ਜਿਹੜਾ ਡੇਰਾ ਆ ਬਾਬਾ ਜੀ ਇਥੇ ਸ਼ਿਕਾਰੀ ਨੇ ਰਾਤ ਦਾ ਸ਼ਿਕਾਰ ਕੀਤਾ ਹੋਇਆ ਹੈ ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਅਸੀਂ ਵਿੱਦ ਸਟਾਫ ਆਪਣਾਈ ਤੇ ਆ ਗਏ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਜਾਨਵਰ ਦੀ ਕੰਡੀਸ਼ਨ ਦੇਖੀ ਆ ਉਹ ਦੇ ਅਕੋਰਡਿੰਗ ਜੋ ਵੀ ਬੰਦ ਕਾਰਵਾਈ ਹੋਊਗੀ ਅਸੀਂ ਚੁੱਕ ਕਰਾਂਗੇ ਤੇ ਪਿੰਡ ਵਾਸੀ ਨੂੰ ਤੁਸੀਂ ਕੀ ਹੁਣ ਅਪੀਲ ਦਿੱਤੀ ਵਾਸੀ ਦੋ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਅੱਗੇ ਤੋਂ ਜਿੰਨਾ ਹੋ ਸਕੇ ਸਾਨੂੰ ਸਹਿਯੋਗ ਦਿਓ ਜਿਹਦੇ ਨਾਲ ਅਸੀਂ ਮਤਲਬ ਜਿਹੜੇ ਸ਼ਿਕਾਰੀਆ ਉਹਨਾਂ ਨੂੰ ਠੱਲ ਪਾ ਸਕੀਏ ਸ਼ਿਕਾਰ ਨੂੰ ਰੋਕ ਸਕੀਏ ਜਿਹੜਾ ਨਜਾਇਜ਼ ਸ਼ਿਕਾਰ ਹੋ ਰਿਹਾ ਹੈ ਨਾ ਤੇ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਕਵਰ ਅਪ ਕਰ ਸਕਦੇ ਹਾਂ ਇਕੱਲੇ ਅਸੀਂ ਵੀ ਕੁਝ ਨਹੀਂ ਕਰ ਸਕਦੇ ਇਹ ਤੁਸੀਂ ਸਮਝ ਸਕਦੇ ਹੋ ਜੇ ਸਾਡਾ ਸਾਥ ਦਿਓ ਬਹੁਤ ਬਹੁਤ ਥੈਂਕ ਯੂ ਤੁਹਾਡਾ ਜੀ